ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ। ਸੋ ਉਸ ਸਮੇਂ ਦੀ ਗੱਲ ਹੈ ਜਦੋਂ ਆਪ ਜੀ ਆਤਮਾ ਪਰਮਾਤਮਾ ਇੱਕ ਕਰਕੇ ਰੰਗ ਚਲੂਲਾ ਚੜ੍ਹਿਆ ਹੋਇਆ ਸੀ। ਸੋ ਜਦੋਂ ਵੀ ਕੋਈ ਪਰਮਾਰਥ ਦੀ ਗੱਲ ਕਰਦਾ ਜਾਂ ਪਰਮਾਰਥ ਦੇ ਮਾਰਗ 'ਤੇ ਚੱਲਦਾ, ਤਾਂ ਉਸ ਨੂੰ ਥੜਕਾਉਣ ਵਾਲੇ ਵੀ ਕਈ ਕਾਰਜ ਹੋ ਜਾਂਦੇ ਹਨ। ਸੋ ਸੰਤ ਬਾਬਾ ਹਜ਼ਾਰਾ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਜਦ ਤੱਕ ਬੰਦੇ ਦੇ ਮਨ ਵਿੱਚ ਲੋਕ ਲਾਜ, ਭੈ ਅਤੇ ਮੋਹ ਹੈ, ਓਨਾ ਚਿਰ ਪਰਮਾਰਥ ਪੂਰਾ ਨਹੀਂ। ਜਦੋਂ ਇਹ ਸਾਰੇ ਜ਼ੋਰ ਲਾ ਹਟੇ ਅਤੇ ਸੰਤਾਂ ਨੇ ਇੱਕ ਵੀ ਪੈਰ ਪਿੱਛੇ ਨਹੀਂ ਹਟਾਇਆ, ਤਾਂ ਇੱਕ ਅਤਿ ਦੁਖਦਾਈ ਘਟਨਾ ਵਾਪਰ ਗਈ। ਇਹ ਇੱਕ ਬਹੁਤ ਵੱਡੀ ਪ੍ਰੀਖਿਆ ਸੀ। ਖੁਸ਼ੀ ਵਿੱਚ ਉਛਾਲਾ ਨਹੀਂ ਤੇ ਗਮੀ ਵਿੱਚ ਦਿਵਾਲਾ ਨਹੀਂ। ਆਪ ਜੀ ਦਾ ਛੋਟਾ ਲੜਕਾ ਜੋਗਿੰਦਰ ਸਿੰਘ, ਜੋ ਨਾਮ ਰਸੀਆ ਤੇ ਬੜਾ ਗੁਣਵਾਨ ਸੀ, ਅਚਨਚੇਤ ਚੜ੍ਹਾਈ ਕਰ ਗਿਆ। ਉਸ ਦੀ ਉਮਰ 20-21 ਸਾਲ ਸੀ। ਕੁਝ ਸਮਾਂ ਪਹਿਲਾਂ ਹੀ ਉਸਨੇ ਖਾਲਸਾ ਸਕੂਲ ਬੁਰਜ ਸਾਹਿਬ ਤੋਂ ਪਹਿਲੇ ਦਰਜੇ ਵਿੱਚ 10ਵੀਂ ਪਾਸ ਕੀਤੀ ਸੀ ਤੇ ਭਰ ਜਵਾਨੀ ਵਿੱਚ ਹੀ ਉਹ ਇਸ ਦੁਨੀਆ ਤੋਂ ਕੂਚ ਕਰ ਗਿਆ। ਇਹ ਖਬਰ ਜੰਗਲ ਦੀ ਅੱਗ ਵਾਂਗ ਸਾਰੇ ਇਲਾਕੇ ਦੇ ਵਿੱਚ ਫੈਲ ਗਈ। ਇੰਨਾ ਵੱਡਾ ਕਹਿਰ, ਇੰਨਾ ਵੱਡਾ ਸਦਮਾ, ਇੰਨਾ ਵੱਡਾ ਭਾਣਾ। ਪਰਿਵਾਰ ਕੀ, ਸਾਰਾ ਪਿੰਡ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਸੀ। ਕਿਸੇ ਮਾਂ ਨੂੰ ਸਭ ਤੋਂ ਵੱਡੀ ਬਦਦੁਆ ਇਹ ਹੁੰਦੀ ਹੈ ਕਿ ਜਾਂ ਤੇਰਾ ਜਵਾਨ ਪੁੱਤ ਮਰ ਜਾਏ। ਸੋ ਉਸ ਸਮੇਂ ਘਰ ਦੀਆਂ ਕੰਧਾਂ ਵੀ ਬੁਸਕ ਰਹੀਆਂ ਸਨ। ਸੋ ਸਾਰੇ ਆਂਢੀ ਗੁਆਂਢੀ ਰਿਸ਼ਤੇਦਾਰ ਵੀ ਸੋਗ ਵਿੱਚ ਡੁੱਬੇ ਸਨ। ਤੇ ਜੇ ਕੋਈ ਨਿਰਲੇਪ ਸੀ, ਅਡੋਲ ਸੀ, ਤਾਂ ਉਹ ਇੱਕ ਸਾਧੂ ਸੀ, ਜੋ ਘਰ ਦੇ ਬਾਹਰ ਕੱਚੀ ਕੁਟੀਆ ਦੇ ਵਿੱਚ ਬੈਠਾ ਪਰਮੇਸ਼ਰ ਦੇ ਇਸ ਰੰਗ ਨੂੰ ਤੇਰਾ ਕੀਆ ਮੀਠਾ ਲਾਗੇ ਦੇ ਰੂਪ ਵਿੱਚ ਵੇਖ ਰਿਹਾ ਸੀ। ਉਸ ਦੇ ਹੁਕਮ ਵਿੱਚ ਸਿਰ ਨਿਵਾਈ ਬੈਠਾ ਸੀ। ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਜੋ ਕੁਝ ਹੋਇਆ ਤੇਰਾ ਹੁਕਮ, ਤੇਰੇ ਹੁਕਮ 'ਚ ਹੀ ਹੋਇਆ, ਤੇਰਾ ਹੁਕਮ ਸਿਰ ਮੱਥੇ। ਲੋਕ ਦੌੜੇ ਦੌੜੇ ਬਾਬਾ ਜੀ ਦੇ ਕੋਲ ਗਏ ਤੇ ਜਾ ਕੇ ਮਹਾਂਪੁਰਖਾਂ ਨੂੰ ਦੱਸਿਆ, ਪਰ ਆਪ ਜੀ ਸੁਣ ਕੇ ਵੀ ਅਡੋਲ ਰਹੇ।
ਲੋਕਾਂ ਨੇ ਬੇਨਤੀ ਕੀਤੀ, ਘਰ ਚਲੋ, ਜਾਂਦੀ ਵਾਰੀ ਜੋਗਿੰਦਰ ਦਾ ਮੂੰਹ ਵੇਖ ਲਓ। ਤੇ ਆਪ ਜੀ ਕਹਿਣ ਲੱਗੇ, ਮਿੱਟੀ ਦਾ ਕੀ ਵੇਖਣਾ ਹੈ, ਉਹ ਤਾਂ ਨਿਕਲ ਗਿਆ ਜਿਸ ਨੂੰ ਵੇਖਦੇ ਸਾਂ। ਆਪ ਘਰ ਨਹੀਂ ਆਏ। ਉਸ ਦਾ ਨੜੋਆ ਭਾਵ ਅਰਥੀ ਜਦੋਂ ਘਰੋਂ ਤੁਰੀ, ਆਪ ਜੀ ਦੇ ਕੁਟੀਆ ਦੇ ਲਾਗੋਂ, ਜਿੱਥੇ ਆਪ ਨਾਮ ਜਪਦੇ ਸਨ, ਉਹਦੇ ਲਾਗੋਂ ਦੀ ਲੰਘੀ, ਪਰ ਆਪ ਨਹੀਂ ਉੱਠੇ, ਨਾ ਹੀ ਜੋਗਿੰਦਰ ਸਿੰਘ ਦੀ ਅਰਥੀ ਦੇ ਨਾਲ ਹੀ ਗਏ। ਜਦੋਂ ਆਪ ਜੀ ਨੂੰ ਪੁੱਛਿਆ ਕਿ ਕੀ ਭਾਣਾ ਵਰਤਿਆ ਹੈ, ਤਾਂ ਆਪ ਨੇ ਸਹਿਜ ਵਿੱਚ ਕਿਹਾ, ਸਾਨੂੰ ਬਣਿਆ ਬਣਾਇਆ ਸਾਧ ਮਿਲ ਗਿਆ ਸੀ, ਪਰ ਉਸ ਬਟੇਰੇ ਦੇ ਦਾਣੇ ਹੀ ਇੰਨੇ ਸਨ। ਇਸ ਤਰ੍ਹਾਂ ਗੁਰਬਾਣੀ ਦਾ ਵੀ ਫਰਮਾਨ ਹੈ, ਆਵਤ ਹਰਖ ਨ ਜਾਵਤ ਦੂਖਾ, ਨ ਵਿਆਪੇ ਮਨ ਰੋਗਨੀ, ਸਦਾ ਆਨੰਦ ਗੁਰ ਪੂਰਾ ਪਾਇਆ, ਤਾਂ ਉਤਰੀ ਸਗਲ ਬਿਯੋਗਨੀ। ਸੋ ਮਹਾਂਪੁਰਖ ਇੱਕ ਸਾਰ ਹੀ ਰਹੇ, ਨਾ ਉਹਨਾਂ ਨੂੰ ਦੁੱਖ ਵਿੱਚ ਦੁੱਖ ਤੇ ਨਾ ਖੁਸ਼ੀ ਵਿੱਚ ਖੁਸ਼ੀ। ਉਹ ਪ੍ਰਭੂ ਭਗਤੀ ਦੇ ਵਿੱਚ ਹੀ ਭਿੱਜੇ ਰਹੇ ਤੇ ਪਰਮਾਤਮਾ ਦੀ ਲਿਵ ਦੇ ਨਾਲ ਲਿਵ ਲਾ ਕੇ ਜੁੜੇ ਰਹੇ। ਸੋ ਬਾਬਾ ਜੀ ਬਚਨ ਕਰਦੇ ਸਨ ਕਿ ਦੁੱਖ ਵਿੱਚ ਬਹੁਤਾ ਘਾਬਰੇ ਨਾ, ਰੋਵੇ ਨਾ, ਸੁੱਖਾਂ ਵਿੱਚ ਬਹੁਤਾ ਫੁੱਲੇ ਨਾ, ਇੱਕੋ ਜਿਹਾ ਰਹੇ ਤੇ ਅੰਦਰੋਂ ਟੱਪੇ ਨਾਲ ਜੁੜਿਆ ਰਹੇ, ਫਿਰ ਉਸ ਨੂੰ ਦੁੱਖ ਸੁੱਖ ਬਹੁਤਾ ਅਸਰ ਨਹੀਂ ਕਰਦੇ। ਸੋ ਇਹ ਸਨ ਮਹਾਂਪੁਰਖਾਂ ਦੇ ਬਚਨਾਂ ਵਿੱਚ ਇੱਕ ਸਾਖੀ ਦੀ ਆਪ ਨਾਲ ਸਾਂਝ ਪਾਈ। ਸੋ ਭਾਈ ਬਾਬਾ ਜੀ ਦਾ ਸੋ ਬਚਨ ਸੀ ਕਿ ਮਲਪਾ ਖਾਣਿਆਂ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਓ ਜੀ, ਤਾਂ ਹੀ ਇਹ ਜੀਵਨ ਸਫਲਾ ਹੋਣਾ ਹੈ। ਗੁਰਬਾਣੀ ਦੇ ਆਸ਼ੇ ਅਨੁਸਾਰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਹੈ, ਹੋਰ ਕਿਸੇ ਵੀ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ। ਸੋ ਵੱਧ ਤੋਂ ਵੱਧ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।